ਭਾਰਤ ਦੇ ਵਿੱਚ ਇਸ ਵੇਲੇ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਚੁੱਕਾ। ਪਾਰਟੀਆਂ ਨੇ ਆਪੋ ਆਪਣੇ ਉਮੀਦਵਾਰ ਐਲਾਨ ਦਿੱਤੇ ਆ, ਪਰ ਭਾਰਤ ਦੇ ਵਿੱਚ ਹੀ ਇੱਕ ਸ਼ਖਸ ਅਜਿਹਾ ਹੈ ਜਿਹੜਾ ਆਜ਼ਾਦ ਚੋਣਾਂ ਲੜਦਾ ਔਰ ਹਰ ਵਾਰ ਚੋਣਾਂ ਲੜਦਾ, ਚਾਹੇ ਪੰਚਾਇਤੀ ਚੋਣਾਂ ਹੋਣ, ਚਾਹੇ ਕਾਰਪੋਰੇਸ਼ਨ ਦੀਆਂ ਚੋਣਾਂ ਹੋਣ, ਚਾਹੇ ਅਸੈਂਬਲੀ ਦੀਆਂ ਯਾਨੀ ਕਿ ਵਿਧਾਨ ਸਭਾ ਦੀਆਂ ਚੋਣਾਂ ਹੋਣ ਤੇ ਚਾਹੇ ਹੋਣ ਲੋਕ ਸਭਾ ਦੀਆਂ। ਇਹ ਸ਼ਖਸ ਹਰ ਵਾਰ ਆਪਣੀ ਨਾਮਜ਼ਦਗੀ ਦਾਖਲ ਕਰਦਾ ਔਰ ਇਹਦਾ ਮਕਸਦ ਇੱਕੋ ਹੀ ਹੁੰਦਾ ਕਿ ਮੈਂ ਇਹ ਚੋਣਾਂ ਹਾਰਨੀਆਂ ਨੇ। ਦਰਅਸਲ ਤਾਮਿਲਨਾਡੂ ਦੇ ਸਲੇਮ ਤੋਂ ਰਹਿਣ ਵਾਲੇ 65 ਸਾਲਾ ਕੇ ਪਦਮਾਰਾਜਨ ਜਿਹੜੇ ਆ, ਇੱਕ ਟਾਇਰਾਂ ਦੀ ਦੁਕਾਨ ਚਲਾਉਂਦੇ ਆ, ਭਾਵ ਕਿ ਇਹਨਾਂ ਦੀ ਪੈਂਚਰਾਂ ਦੀ ਸ਼ਾਪ ਹੈ, ਪਰ ਇਹਨਾਂ ਨੂੰ ਇਲੈਕਸ਼ਨ ਲੜਨ ਦਾ ਬਹੁਤ ਸ਼ੌਕ ਹੈ। ਸੰਨ 1988 ਤੋਂ ਲਗਾਤਾਰ ਇਹ ਚੋਣਾਂ ਲੜ ਰਹੇ ਨੇ, ਭਾਵੇਂ ਕਾਰਪੋਰੇਸ਼ਨ ਦੀਆਂ ਚੋਣਾਂ ਆ ਜਾਣ, ਭਾਵੇਂ ਪੰਚਾਇਤੀ ਚੋਣਾਂ ਆ ਜਾਣ, ਇਹਨਾਂ ਨੇ ਆਪਣੀ ਨਾਮਜ਼ਦਗੀ ਦਾਖਲ ਜ਼ਰੂਰ ਕਰਨੀ ਹੁੰਦੀ ਹੈ। ਔਰ ਇੱਥੇ ਗੱਲ ਨਹੀਂ ਰੁਕਦੀ, ਇਹਨਾਂ ਨੇ ਹਾਲੇ ਤੱਕ ਜਿੰਨੀਆਂ 238 ਚੋਣਾਂ ਕੰਟੈਸਟ ਕੀਤੀਆਂ ਨੇ, ਜਿਨ੍ਹਾਂ 'ਚ ਇਹਨਾਂ ਨੇ ਭਾਗ ਲਿਆ, ਭਾਵ ਕਿ ਲੜੀਆਂ ਨੇ, ਇਹਨਾਂ ਨੇ ਛੋਟੇ-ਮੋਟੇ ਕੈਂਡੀਡੇਟਸ ਦੇ ਖਿਲਾਫ ਨਹੀਂ ਲੜੀਆਂ। ਇਹਨਾਂ ਨੇ ਮਰਹੂਮ ਅਟਲ ਬਿਹਾਰੀ ਵਾਜਪਾਈ ਦੇ ਖਿਲਾਫ ਵੀ ਚੋਣ ਲੜੀ ਆ, ਇਹਨਾਂ ਨੇ ਮਰਹੂਮ ਪੀਵੀ ਨਰਸਿਮਹਾ ਰਾਓ ਦੇ ਖਿਲਾਫ ਵੀ ਚੋਣ ਲੜੀ ਆ, ਜੈ ਲਲਿਤਾ ਦੇ ਖਿਲਾਫ ਚੋਣ ਲੜੀ ਆ, ਔਰ ਹਾਲ ਹੀ ਦੇ ਵਿੱਚ ਜਿਹੜੇ ਸਾਡੇ ਦੇਸ਼ ਦੇ ਇਸ ਵੇਲੇ ਰਾਸ਼ਟਰਪਤੀ ਨੇ ਦ੍ਰੌਪਦੀ ਮੁਰਮੂ ਜੀ, ਉਹਨਾਂ ਦੇ ਖਿਲਾਫ ਵੀ ਇਹ ਚੋਣ ਲੜ ਚੁੱਕੇ ਆ। ਭਾਵ ਕਿ ਪੰਚਾਇਤੀ ਚੋਣਾਂ ਤੋਂ ਲੈ ਕੇ ਪ੍ਰੈਜ਼ੀਡੈਂਸ਼ੀਅਲ ਇਲੈਕਸ਼ਨਸ ਤੱਕ ਇਹਨਾਂ ਨੇ ਜਿਹੜਾ ਚੋਣਾਂ ਲੜਨੀਆਂ ਹੀ ਹੁੰਦੀਆਂ ਨੇ। ਹੁਣ ਇਹ ਕਹਿੰਦੇ ਨੇ ਕਿ ਮੈਂ ਹੁਣ ਤੱਕ ਕਰੋੜ ਰੁਪਈਆ ਖਰਾਬ ਕਰ ਚੁੱਕਾ ਔਰ ਕਹਿੰਦੇ ਨੇ ਕਿ ਮੈਂ ਇੱਕ ਸਿਰਫ 25,000 ਰੁਪਈਆ, ਯਾਨੀ ਕਿ ਜਿਹੜੀ ਮਿਨੀਮਮ ਫੀਸ ਹੁੰਦੀ ਆ ਚੋਣ ਲੜਨ ਦੀ, ਉਹੀ ਖਰਚਾ ਕਰਦਾ, ਬਾਕੀ ਮੈਨੂੰ ਸਮਰਥਨ ਹੀ ਇੰਨਾ ਮਿਲਦਾ ਜਿੱਥੇ ਮੈਂ ਚਲਾ ਜਾਂਦਾ ਚੋਣ ਲੜਨ ਲਈ, ਕਿਉਂਕਿ ਮੇਰੀ ਮਕਬੂਲੀਅਤ ਹੀ ਇੰਨੀ ਹੈ, Guinness Book of World Record 'ਚ ਮੇਰਾ ਨਾਮ ਹੈ, ਲੋਕ ਫਿਰ ਸਾਰਾ ਕੰਮ ਆਪੇ ਹੀ ਕਰਦੇ ਆ। ਇਸ ਵਾਰ ਇਹ ਤਾਮਿਲਨਾਡੂ ਦੀ ਧਰਮਾਪੁਰੀ ਸੀਟ ਤੋਂ ਲੋਕ ਸਭਾ ਚੋਣਾਂ ਲੜਨ ਜਾ ਰਹੇ ਨੇ। ਪੇਸ਼ੇ ਤੋਂ ਭਾਵੇਂ ਇਹ ਇੱਕ ਪੰਚਰ ਸ਼ਾਪ ਚਲਾਉਂਦੇ ਨੇ, ਪਰ ਇਹਨਾਂ ਦੇ ਖਿਆਲ ਬੜੇ ਸੁੱਚੇ ਤੇ ਉੱਚੇ ਨੇ। ਇਹ ਕਹਿੰਦੇ ਆ ਵੀ ਮੈਂ ਚੋਣਾਂ ਇਸ ਕਰਕੇ ਲੜਦਾ ਤਾਂ ਜੋ ਲੋਕਾਂ ਨੂੰ ਇਹ ਗੱਲ ਸਮਝ ਆਵੇ ਕਿ ਭਾਰਤ ਦਾ ਜਿਹੜਾ ਲੋਕਤੰਤਰ ਆ, ਡੈਮੋਕ੍ਰੇਸੀ ਹੈ, ਇਹ ਕਿੰਨੀ ਵਧੀਆ ਚੀਜ਼ ਹੈ। ਜਿੱਥੇ ਏਡੇ ਏਡੇ ਵੱਡੇ ਦਿੱਗਜ ਨੇਤਾ ਚੋਣ ਲੜਦੇ ਨੇ, ਉੱਥੇ ਇੱਕ ਸਧਾਰਨ ਵਿਅਕਤੀ ਵੀ ਚੋਣ ਲੜ ਸਕਦਾ, ਉੱਥੇ ਇੱਕ ਸਧਾਰਨ ਆਦਮੀ ਜਿਹੜਾ ਇਹਨਾਂ ਦੇ ਖਿਲਾਫ ਜਾ ਸਕਦਾ, ਲੋਕਾਂ ਨੂੰ ਜਾਗਰੂਕ ਕਰ ਸਕਦਾ। ਇਹ ਕਹਿੰਦੇ ਆ ਵੀ ਮੈਨੂੰ ਹੁਣ ਤੱਕ ਵੱਧ ਤੋਂ ਵੱਧ 6000 ਵੋਟ ਪਈ ਸੀ ਇੱਕ ਵਾਰੀ, ਤੇ ਕਹਿੰਦੇ ਮੈਂ ਬੜਾ ਖੁਸ਼ ਵੀ ਹੋਇਆ ਤੇ ਹੈਰਾਨ ਵੀ ਹੋਇਆ ਕਿ ਮੈਨੂੰ ਲੋਕਾਂ ਨੇ ਇੰਨੀ ਮੁਹੱਬਤ ਦਿੱਤੀ, ਇੰਨਾ ਪਿਆਰ ਦਿੱਤਾ ਕਿ ਜਿਸ ਹਲਕੇ ਦੇ ਵਿੱਚ ਮੈਂ ਚੋਣ ਲੜਨ ਗਿਆ, ਜਿਸ ਜਗ੍ਹਾ ਤੇ ਮੈਂ ਚੋਣ ਲੜੀ, ਮੇਰਾ ਉਹ ਹਲਕਾ ਵੀ ਨਹੀਂ ਸੀ, ਉਹਦੇ ਬਾਵਜੂਦ ਮੈਨੂੰ 6000 ਲੋਕਾਂ ਨੇ ਜਿਹੜਾ ਪਿਆਰ ਦਿੱਤਾ, ਮੁਹੱਬਤ ਦਿੱਤੀ, ਮੈਨੂੰ ਵੋਟਾਂ ਪਾਈਆਂ। ਹੁਣ 239ਵੀਂ ਵਾਰ ਇਹਨਾਂ ਨੇ ਫੇਰ ਜਿਹੜਾ ਆਪਣੀ ਨਾਮਜ਼ਦਗੀ ਭਰ ਦਿੱਤੀ ਆ। ਧਰਮਾਪੁਰੀ ਸੀਟ ਜਿਹੜੀ ਤਾਮਿਲਨਾਡੂ ਦੇ ਵਿੱਚ ਹੈ, ਉੱਥੋਂ ਇਹਨਾਂ ਨੇ ਹੁਣ ਚੋਣ ਲੜਨੀ ਆ।
ਔਰ ਨਾਲ ਦੀ ਨਾਲ ਇਹ ਗੱਲ ਇੱਕ ਹੋਰ ਕਹਿੰਦੇ ਆ ਵੀ ਕਹਿੰਦੇ 1991 ਦੇ ਵਿੱਚ ਮੈਨੂੰ ਇੱਕ ਵਾਰ ਅਗਵਾ ਵੀ ਕਰ ਲਿੱਤਾ ਗਿਆ ਸੀ। ਮੈਂ ਚੋਣਾਂ ਜਦੋਂ ਲੜ ਰਿਹਾ ਸੀਗਾ ਤਾਂ ਮੈਨੂੰ ਅਗਵਾ ਕਰ ਲਿੱਤਾ ਗਿਆ ਵੀ ਤੁਸੀਂ ਬਹਿ ਜਾਓ ਕਿਉਂਕਿ ਤੁਹਾਡੀ ਲੋਕਪ੍ਰਿਯਤਾ ਬਹੁਤ ਆ। ਕਹਿੰਦੇ ਮੈਂ ਅਗਵਾਕਾਰਾਂ ਨੂੰ ਵੀ ਇਹੋ ਗੱਲ ਸਮਝਾਈ ਵੀ ਭਾਈ ਮੈਂ ਜਿੱਤਣਾ ਨਹੀਂਗਾ, ਮੈਂ ਤਾਂ ਕੇਵਲ ਲੋਕਾਂ ਨੂੰ ਸਿਰਫ ਜਾਗਰੂਕ ਕਰਨਾ ਵੀ ਤੁਸੀਂ ਵੋਟ ਜ਼ਰੂਰ ਪਾਓ, ਕਿਸੇ ਨੂੰ ਵੀ ਪਾਓ, ਕਿਸੇ ਪਾਰਟੀ ਦੇ ਕਿਸੇ ਉਮੀਦਵਾਰ ਨੂੰ ਵੋਟ ਪਾਓ, ਪਰ ਤੁਸੀਂ ਘਰੋਂ ਨਿਕਲੋ ਤੇ ਵੋਟ ਜਿਹੜੀ ਆ ਆਪਣੀ ਜ਼ਰੂਰ ਪਾਓ। ਇਹਦੇ ਨਾਲ ਜਿਹੜਾ ਇਹ ਸਾਡਾ ਜਮਹੂਰੀ ਹੱਕ ਆ, ਇਹ ਸਾਡਾ ਡੈਮੋਕ੍ਰੈਟਿਕ ਰਾਈਟ ਆ, ਇਹਨੂੰ ਤੁਸੀਂ ਜ਼ਰੂਰ ਜਿਹੜਾ ਇਸਤੇਮਾਲ ਕਰੋ। ਹੁਣ ਇਹ ਜਿਹੜੇ ਕੇ ਪਦਮਾ ਰਾਜਨ ਹੈਗੇ ਆ, ਇਹ ਪੈਂਚਰਾਂ ਦੇ ਕੰਮ ਤੋਂ ਇਲਾਵਾ ਹੋਮੋਪੈਥੀ ਦੇ ਡਾਕਟਰ ਵੀ ਨੇ ਔਰ ਨਾਲ ਦੀ ਨਾਲ ਸੋਸ਼ਲ ਵਰਕਰ ਤਾਂ ਇਹ ਹੈਗੇ ਹੀ ਨੇ। ਉਹਦੇ ਨਾਲ ਹੀ ਜਿਹੜਾ ਇਹ ਆਪਣਾ ਚੋਣ ਲੜਨ ਦਾ ਜਿਹੜਾ ਇਹਨਾਂ ਦਾ ਸ਼ੌਕ ਕਹਿ ਲਈਏ, ਇਹਨਾਂ ਦਾ ਜਨੂਨ ਕਹਿ ਲਈਏ, ਉਹਨੂੰ ਵੀ ਇਹਨਾਂ ਨੇ ਕਾਇਮ ਰੱਖਿਆ ਹੋਇਆ। ਔਰ ਕਹਿੰਦੇ ਵੀ ਜੇ ਕਿਤੇ ਮੈਂ ਗਲਤੀ ਨਾਲ ਕੋਈ ਚੋਣ ਜਿੱਤ ਗਿਆ ਤਾਂ ਮੈਨੂੰ ਤਾਂ ਬੜੀ ਹੈਰਾਨੀ ਹੋਣੀ ਆ। ਹੁਣ ਇਹ ਕੇ ਪਦਮਾ ਰਾਜਨ ਇਸ ਵਕਤ ਫੇਰ ਜਿਹੜਾ 239ਵੀਂ ਵਾਰੀ ਚੋਣ ਲੜਨ ਜਾ ਰਹੇ ਆ। ਧਰਮਾਪੁਰੀ ਸੀਟ ਆ, ਵੱਡੇ ਵੱਡੇ ਲੀਡਰਸ ਇਹਨਾਂ ਦੇ ਸਾਹਮਣੇ ਹੋਣਗੇ ਔਰ ਕੇ ਪਦਮਾ ਰਾਜਨ ਹੋਣਾ ਦਾ ਇਹੀ ਮਕਸਦ ਹੈ ਕਿ ਮੈਂ ਚੋਣ ਹਾਰਨੀ ਹੈ ਇਸ ਵਾਰ ਵੀ, ਔਰ ਮੇਰਾ ਮਕਸਦ ਇਹੀ ਹੈ ਕਿ ਲੋਕ ਜਾਗਰੂਕ ਹੋਣ, ਉਹ ਆਪਣੇ ਘਰਾਂ ਚੋਂ ਨਿਕਲਣ ਤੇ ਵੋਟਾਂ ਪਾਉਣ।
Subscribe to One India channel and never miss an update.